ਆ ਜਾਓ ਬਰਾੜ ਸਾਹਿਬ, ਆ ਜਾਓ। ਓ ਤੇਰੇ ਵਾਰਾ ਚੜ੍ਹਿਆ ਕਿੱਕਰ ਤੇ, ਤੈਂ ਦਾਤਣ ਨਾ ਕੀਤੀ, ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਓ ਪਾਸਾ ਵੱਟ ਕੇ ਲੰਘ ਗਈ ਕੋਲ ਦੀ, ਸਾਡੀ ਸੀ ਘੁੱਟ ਪੀਤੀ ਹੁਣ ਕਿਉਂ ਤੋੜ ਗਈ? ਸੱਜਣਾਂ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ? ਸੱਜਣਾਂ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ? ਸੱਜਣਾਂ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ?
ਲਾਈਵ ਕਿੱਥੋਂ ਹੋਇਆ ਜਾਊਗਾ?
ਓ ਚਾਰੇ ਤੇਰੇ ਯਾਰ ਰਕਾਨੇ, ਚਾਰੇ ਸ਼ੱਕਰ ਪਾਰੇ, ਨੀ ਪਹਿਲੇ ਯਾਰ ਦਾ ਰੰਗ ਬਦਾਮੀ।
ਮੈਂ ਆਪਦੀ ਫੇਸਬੁੱਕ ਲਾਈਵ ਕਰਨੀ।
ਓ ਪਹਿਲੇ ਯਾਰ ਦਾ ਰੰਗ ਬਦਾਮੀ, ਦੂਜਾ ਲਵੇ ਹੁਲਾਰੇ, ਨੀ ਤੀਜੇ ਯਾਰ ਦੀ ਸਹੇਲੀ ਕਟਵੀਂ। ਓ ਤੀਜੇ ਯਾਰ ਦੀ ਸਹੇਲੀ ਕਟਵੀਂ, ਜਿਉਂ ਅੰਬਰ ਵਿੱਚ ਤਾਰੇ, ਨੀ ਅੜੀ ਉੱਤੇ ਫੁੱਲ ਧਰਿਆ, ਚੱਕ ਲਾ ਪਤਲੀਏ ਨਾਰੇ, ਨੀ ਅੜੀ ਉੱਤੇ ਫੁੱਲ ਧਰਿਆ, ਚੱਕ ਲਾ ਪਤਲੀਏ ਨਾਰੇ, ਨੀ ਅੜੀ ਉੱਤੇ ਫੁੱਲ ਧਰਿਆ, ਚੱਕ ਲਾ ਪਤਲੀਏ ਨਾਰੇ।
ਬਰਾੜ ਸਾਹਿਬ ਨੇ ਵੀ ਚੰਗਾ ਰੰਗ ਲਾਇਆ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਸਭ ਤੋਂ ਉੱਚੀ ਚੀਜ਼ ਆ ਮਨੁੱਖ ਦੀ ਸੋਚ। ਮਨੁੱਖ ਦੀ ਸੋਚ ਨਾਲ ਮਨੁੱਖ ਉੱਚਾ ਹੁੰਦਾ। ਇਸ ਵਾਸਤੇ ਵੀਰੋ, ਜਦੋਂ ਤੁਸੀਂ ਇਹ ਸੋਚਦੇ ਆ ਕਿ ਅਸੀਂ ਕੋਈ ਚੀਜ਼ ਪੈਦਾ ਕਰਨੀ ਹੈ, ਪਿਛਲੇ ਸਾਲ ਸਾਡੇ ਮੇਲੇ ਤੋਂ ਪਹਿਲਾਂ ਅਸੀਂ ਕਿਸੇ ਫੰਕਸ਼ਨ 'ਚ ਇਕੱਠੇ ਹੋਏ ਸੀ, ਮੈਂ ਡੀਸੀ ਸਾਹਿਬ ਨੂੰ ਸੁਝਾਅ ਦਿੱਤਾ ਸੀ ਕਿ ਅਸੀਂ ਨਵੇਂ ਕਲਾਕਾਰ ਕਿਵੇਂ ਚੱਕਣੇ ਆ, ਚੰਗੇ ਆਵਾਜ਼ਾਂ ਕਿਵੇਂ ਲੈ ਕੇ ਆਉਣੀਆਂ, ਕਿਉਂਕਿ ਜਿਹੜੇ ਕਲਾਕਾਰ ਗਾ ਰਹੇ ਆ, ਆਹ ਮੁੰਡੇ ਚੰਗਾ ਕਰ ਰਹੇ ਸੀ ਇਹਦੇ ਵਿੱਚ, ਉਹ ਕਈ ਵਾਰੀ ਉਹਨਾਂ ਦੀ ਸਮਝ ਨਹੀਂ ਆਉਂਦੀ। ਆ ਪਿੱਛੇ ਜੇ 7-8 ਲੱਖ ਰੁਪਈਆ ਲਾ ਕੇ ਕਲਾਕਾਰ ਲਾਇਆ ਸੀ, ਮੈਨੂੰ ਪੌਣਾ ਘੰਟਾ ਮੈਂ ਉਸ ਪ੍ਰੋਗਰਾਮ 'ਚ ਰਿਹਾ, ਮੈਨੂੰ ਨਹੀਂ ਪਤਾ ਲੱਗਾ ਵੀ ਗਾਇਆ ਕੀ ਬਾਤ ਹੈ। 40 ਸਪੀਕਰ ਆਪਦਿਆਂ ਨੂੰ ਕਰਕੇ ਲਾਏ, 40 ਦਰਸ਼ਕਾਂ ਨੂੰ ਲਾਏ। ਸੋ ਚੰਗੀ ਚੀਜ਼ ਸਾਨੂੰ ਪੈਦਾ।